ਤੇ ਕੱਲ ਤਰਨਤਾਰਨ ਦੇ ਵਿੱਚ 1:30 ਵਜੇ ਦੇ ਕਰੀਬ ਇਹ ਹਮਲਾ ਹੋਇਆ। ਕੌਮਾਂਤਰੀ ਪਹਿਲਵਾਨ ਰੁਸਤਮੇ ਹਿੰਦ, ਅਰਜੁਨ ਅਵਾਰਡੀ, ਪਦਮ ਸ਼੍ਰੀ ਕਰਤਾਰ ਸਿੰਘ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਔਰ ਨਾਲ ਸਾਥੀ ਵੀ ਜਿਹੜੇ ਨੇ ਜ਼ਖਮੀ ਹੋਏ ਨੇ। ਇਸ ਵੇਲੇ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ ਔਰ ਸਾਡੇ ਨਾਲ ਕਰਤਾਰ ਸਿੰਘ ਮੌਜੂਦ ਨੇ। ਪੂਰੀ ਜਿਹੜੀ ਘਟਨਾ ਬੀਤੇ ਕੱਲ ਹੋਈ ਹੈ, ਉਸ ਦਾ ਕਾਰਨ ਕੀ ਰਿਹਾ ਅਤੇ ਪਿਛਲੇ ਕੁਝ ਸਮੇਂ ਤੋਂ ਕੀ ਲਗਾਤਾਰ ਇਸ ਤਰ੍ਹਾਂ ਦਾ ਕੋਈ ਖਤਰਾ ਲੱਗ ਰਿਹਾ ਸੀ ਜਾਂ ਕੋਈ ਖਦਸ਼ਾ ਜ਼ਾਹਿਰ ਹੋ ਰਿਹਾ ਸੀ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਵੀ ਸੇਵਾਵਾਂ ਨਿਭਾ ਚੁੱਕੇ ਨੇ ਬਤੌਰ ਆਈਜੀ ਅਤੇ ਬੀਤੇ ਕੱਲ ਨੇੜੇ ਕਹਿ ਦਈਏ ਅਸੀਂ ਕਿ ਪੋਵੈਂਟ ਸਾਹਿਬ ਦੇ ਕੋਲ ਕੋਈ ਕੁਸ਼ਤੀ ਮੁਕਾਬਲਾ ਸੀਗਾ, ਉੱਥੇ ਕੌਮਾਂਤਰੀ ਪਹਿਲਵਾਨ ਕਰਤਾਰ ਸਿੰਘ ਮੌਜੂਦ ਸਨ। ਤਾਂ ਪੂਰੀ ਗੱਲਬਾਤ ਕੀ ਹੋਈ ਸੀ ਜਾਣ ਲੈਂਦੇ ਹਾਂ। ਕਰਤਾਰ ਜੀ, ਸਭ ਤੋਂ ਪਹਿਲੇ ਬਹੁਤ ਬਹੁਤ ਸਵਾਗਤ ਹੈ। ਤੁਸੀਂ ਐਡਾ ਵੱਡਾ ਨਾਮ ਖੱਟਿਆ, ਇੰਨੇ ਸਮੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਨਾਮ ਪੂਰੀ ਦੁਨੀਆ ਵਿੱਚ ਰੌਸ਼ਨ ਕੀਤਾ, ਪਰ ਬੀਤੇ ਕੱਲ ਚ ਹੋਇਆ ਬਾਕੀ ਸਭ ਦੇ ਮਨਾਂ ਵਿੱਚ ਜ਼ਰੂਰ ਇੱਕ ਧੁੜਕੂ ਲੱਗ ਗਿਆ ਕਿ ਹੋਇਆ ਕੀ ਹੈ, ਕਾਰਨ ਕੀ ਹੈ, ਪੂਰੀ ਗੱਲਬਾਤ ਕੀ ਹੋਈ ਹੈ। ਸੋ ਸੰਖੇਪ ਵਿੱਚ ਦੱਸੀਏ ਕਿ ਬੀਤੇ ਕੱਲ ਹੋਇਆ ਕੀ ਸੀ।
ਮੇਰੇ ਵੱਲੋਂ ਸਾਰੇ ਦੇਖਣ ਵਾਲੇ, ਟੀਵੀ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਿੱਖੀਵਿੰਡ ਮੇਰੇ ਭੈਣ ਜੀ ਰਹਿੰਦੇ ਆ। ਉਹਨਾਂ ਨੂੰ 30-35 ਸਾਲ ਤੋਂ ਮੇਰੇ ਜੀਜਾ ਜੀ ਆੜ੍ਹਤ ਦਾ ਚਲਾ ਰਹੇ ਸੀ। 2.5 ਸਾਲ ਹੋਏ ਉਹ ਚੜ੍ਹਾਈ ਕਰਕੇ ਪੂਰੇ ਹੋ ਗਏ ਔਰ ਉਸ ਤੋਂ ਬਾਅਦ ਮੇਰਾ ਭਾਂਜਾ 9 ਕੁ ਮਹੀਨੇ ਹੋਏ ਆ ਆਸਟ੍ਰੇਲੀਆ ਚਲ ਗਿਆ ਸੀ ਤੇ ਉਦੋਂ ਬਾਅਦ ਆਪਣੇ ਡਲੀਰੀ ਦੇ ਜਿਹੜੇ ਪ੍ਰਧਾਨ ਬਣੇ ਆ ਆਪਣੇ ਸਰਦਾਰ ਕਾਰਜ ਸਿੰਘ, ਉਹਨਾਂ ਨੇ ਮੇਰੀ ਭੈਣ ਜੀ ਤੋਂ ਪੁੱਛਿਆ ਕਿ ਮੈਂ ਪਿਛਲਾ ਜਿਹੜਾ ਸੀਜ਼ਨ ਹੈ ਝੋਨੇ ਦਾ, ਤੇ ਚਾਚੀ ਜੀ, ਚਾਚੀ ਜੀ ਕਹਿੰਦੇ ਉਹਨਾਂ ਨੂੰ ਸਾਰੇ, ਮੇਰੇ ਜੀਜੇ ਨੂੰ ਚਾਚਾ ਜੀ ਕਹਿੰਦੇ ਸੀ, ਉਹਨੂੰ ਚਾਚੀ ਜੀ ਕਹਿੰਦੇ ਆ। ਔਰ ਉਹ ਵੀ ਮੈਂ ਇੱਥੇ ਐਤਕੀ ਲਾ ਲਾਂ ਥੋੜ੍ਹਾ ਝੋਨਾ, ਉਹਨਾਂ ਵੀ ਲਾ ਲਓ, ਕੋਈ ਗੱਲ ਨਹੀਂ। ਤੇ ਉਹ ਚਲੋ ਉਹਨਾਂ ਨੇ ਜੋ ਉਹ ਸੀਜ਼ਨ ਪਿਛਲਾ ਸੀਜ਼ਨ ਲਾਇਆ ਤੇ ਇੱਕ ਦਿਨ ਉਹ ਉੱਥੇ ਮਿੱਟੀ ਪਾਉਣ ਡਏ ਸੀ ਤੇ ਉਹ ਮੱਥਾ ਟੇਕ ਕੇ ਆਏ ਸੀ ਪਰੇ ਗੁਰਦੁਆਰਾ ਸਾਹਿਬ ਤੇ ਪੋਹਵਿੰਡ ਤੋਂ, ਤੇ ਉਹਨਾਂ ਨੇ ਆ ਕੇ ਉਹਨਾਂ ਨੂੰ ਟੈਲੀਫੋਨ ਕੀਤਾ ਕਿ ਉੱਥੇ ਗਏ, ਮੈਨੂੰ ਨਹੀਂ ਪਤਾ ਵੀ ਇਹ ਵੀਰ ਤੁਸੀਂ ਮਿੱਟੀ ਕਿਉਂ ਪਾਉਣ ਡਏ ਹੋ? ਉਹ ਤਾਂ ਭੈਣ ਜੀ ਕੋਈ ਗੱਲ ਨਹੀਂ, ਇੱਥੇ ਜਗ੍ਹਾ ਨੀਵੀਂ ਆ ਤੇ ਪਾਣੀ ਆ ਜਾਂਦਾ ਆ, ਤਾਂ ਕਰਕੇ ਪਾਉਣ ਡਏ ਆ। ਚਲੋ ਉਹ ਉਹਨਾਂ ਵੀ ਇੱਦਾਂ ਹੀ ਗੱਲ ਕਰ ਲਈ, ਸੋਚ ਲਈ, ਠੀਕ ਆ। ਫਿਰ ਉਹ ਹੌਲੀ ਹੌਲੀ ਪਤਾ ਲੱਗਾ ਕਿ ਸਰਦਾਰ ਕਾਰਜ ਸਿੰਘ ਇਹ ਤੇ ਹੌਲੀ ਕਬਜ਼ਾ ਕਰਨ ਲੱਗ ਗਏ। ਫਿਰ ਮੈਂ ਐਮਐਲਏ ਸਾਹਿਬ ਨੂੰ ਕਿਹਾ ਵੀ ਮੈਂ ਸੁਣਿਆ ਕਿ ਇੱਦਾਂ ਇੱਦਾਂ ਭੈਣ ਜੀ ਹੋਣਾਂ ਦੀ ਜਗ੍ਹਾ ਆ ਤੇ ਸਰਦਾਰ ਕਾਰਜ ਸਿੰਘ ਪ੍ਰਧਾਨ ਜੀ ਤੁਹਾਡੇ ਉਹ ਕਬਜ਼ਾ ਕਰ ਰਹੇ ਆ। ਹਾਂ, ਨਹੀਂ ਨਹੀਂ, ਕੋਈ ਗੱਲ ਆ ਕਬਜ਼ਾ ਤੁਹਾਡੇ, ਹੁਣ ਸਾਨੂੰ ਸਾਰਿਆਂ ਨੂੰ ਪਤਾ ਵੀ ਤੁਹਾਡੇ ਸਰਦਾਰ ਬਲਵੀਰ ਸਿੰਘ ਹੁਣੀ ਇੱਥੇ ਆੜ੍ਹਤ ਦਾ ਕੰਮ ਕਰਦੇ ਆ, 30-35 ਸਾਲ ਤੋਂ ਇੱਥੇ ਲੱਗੇ ਆ। ਹੁਣ ਵੀ ਉਹ ਹਰਦੀਪ ਆ ਤੇ ਉਹ ਸਾਡੇ ਇਹਨਾਂ ਦਾ ਸਪੋਰਟਰ ਹੀ ਸਾਰਾ ਧੁੰਨ ਦਾ। ਤੇ ਚਲੋ ਇਹ ਗੱਲ ਹੋ ਨਿਬੜੀ। ਫਿਰ ਉਹਨਾਂ ਨੇ ਕਿਸੇ ਦੋ ਬੰਦਿਆਂ ਦੀ ਡਿਊਟੀ ਲਾਈ, ਮੀਟਿੰਗਾਂ ਕਰਾਈਆਂ ਤੇ ਉਹ ਉਹਨਾਂ ਨੂੰ ਕਹਿੰਦੇ ਰਹੇ ਵੀ ਸਾਰੇ ਆੜ੍ਹਤੀਏ ਸਾਰੇ ਇਹ ਭਾਈ ਦੀ ਦੱਸਦੇ ਵੀ ਉਹ ਉਹਨਾਂ ਨੇ ਸਾਰਾ ਕੁਝ ਕੀਤਾ, ਉਹ ਸਾਰੇ ਕੁਝ ਇੱਥੇ ਇੰਨਾ ਚਿਰ ਹੋ ਗਿਆ ਉਹਨਾਂ ਨੂੰ ਇਹ ਆੜ੍ਹਤ ਚਲਾਉਂਦਿਆਂ ਨੂੰ, ਤੇ ਇਹ ਤੇ ਹੁਣ ਪਿਛਲੀ ਵਾਰ ਮੰਗ ਕੇ ਕਹਿ ਕੇ ਤੇ ਇਹ ਮਾਲਕ ਬਣ ਗਿਆ ਆ। ਉਹਨਾਂ ਨੇ ਸਾਰੇ ਭੈਣ ਜੀ ਦੇ ਹੱਕ 'ਚ ਹੀ। ਫਿਰ ਇਹਨਾਂ ਨੇ ਇੱਕ ਗੁਰਮੀਤ ਸਿੰਘ ਆ, ਉਹਨਾਂ ਦੀ ਡਿਊਟੀ ਲਾਈ ਉੱਥੇ ਸੈਕਟਰੀ। ਉਹਨਾਂ ਨੇ ਵੀ ਸਾਰਿਆਂ ਤੋਂ ਪੁੱਛਿਆ, ਉਹਨਾਂ ਨੂੰ ਪਤਾ ਵੀ ਹੈ, ਸਾਰਿਆਂ ਨੂੰ ਪਤਾ ਉੱਥੇ ਜਿਹੜੇ ਮੰਡੀ ਜਿੰਨੇ ਬੰਦੇ ਹੈਗੇ ਆ ਕਿ ਉਹ ਫਿਰ ਇਹ ਜੀ। ਫਿਰ ਮੈਂ ਧੁੰਨ ਸਾਹਿਬ ਨੂੰ ਬੇਨਤੀ ਕੀਤੀ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਲਾਕੇ ਦੇ ਲੀਡਰ ਹੋ ਸਾਡੇ, ਤੁਸੀਂ ਉੱਥੋਂ ਦੇ MLA ਹੋ ਤੇ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਜਾ ਕੇ ਉੱਥੇ ਫੈਸਲਾ ਕਰੋ। ਜਿਹੜਾ ਗਲਤ ਆ ਗਲਤ ਉਹਨੂੰ ਗਲਤ ਕਹਿ ਦਿਓ। ਜੇ ਸਾਡੇ ਭੈਣ ਜੀ ਗਲਤ ਹੋਣਗੇ ਤੇ ਅਸੀਂ ਉਹਨਾਂ ਨੂੰ ਕਹਾਂਗੇ ਤੁਸੀਂ ਬਸ ਕਰ ਜਾਓ, ਬੰਦ ਹੋ ਜਾਓ। ਉਹ ਜੇ ਉਹ ਗਲਤ ਤੁਸੀਂ ਉਹਨੂੰ ਉਠਾਓ। ਆਂਦਾ ਠੀਕ ਆ ਭਲਾ ਜੀ ਕੋਈ। ਫਿਰ ਉਹਨਾਂ ਨੂੰ ਇਹੋ ਗੱਲ ਕਹੀ, ਇਹ ਉਹ 'ਚ ਤੇ ਕੋਈ ਸ਼ੱਕ ਨਹੀਂ ਤੁਹਾਡੀ ਆ, ਭੈਣ ਜੀ ਨੂੰ ਅਸੀਂ ਜਾਣਦੇ ਹਾਂ, ਸਾਰਾ ਹਰਦੀਪ ਨੂੰ ਜਾਣਦੇ ਹਾਂ। ਤੇ ਉਹ ਗੱਲ 2 ਮਹੀਨੇ ਲੰਘ ਗਏ ਉਹ ਗੱਲ ਨੂੰ। ਇਹ ਕੱਲ੍ਹ ਪਹੂਵਿੰਡ ਕੁਸ਼ਤੀਆਂ ਸੀ, ਉੱਥੇ ਅਸੀਂ ਸਾਰੇ ਉਹਨਾਂ ਦੀ ਕਮੇਟੀ ਨਾਲ ਮਿਲ ਕੇ ਤੇ ਅਸੀਂ ਦੰਗਲ ਕਰਾਉਣੇ, ਪਿਛਲੇ ਸਾਲ ਵੀ ਕਰਾਇਆ, ਐਤਕੀ ਵੀ ਬਹੁਤ ਵੱਡਾ ਪ੍ਰੋਗਰਾਮ ਰੱਖਿਆ। ਤੇ ਮੈਂ ਉੱਥੇ ਭੈਣ ਜੀ ਦੇ ਘਰ ਗਿਆ ਆ, ਉੱਥੇ ਅਸੀਂ ਚਾਹ ਪਾਣੀ ਪੀਤਾ ਆ ਤੇ ਉਹਨਾਂ ਨੇ ਆਪਣੇ ਜਿਹੜੀ ਜਗ੍ਹਾ ਤੇ ਉਹਨਾਂ ਨੇ ਬੰਦੇ, ਇਹਨਾਂ ਦੇ ਭਤੀਜੇ, ਸਾਡੇ ਮਾਮਾ ਜੀ ਦੇ ਲੜਕੇ, ਉਹ ਕਿਰਾਇਆ ਮਾਰਨ ਡਏ ਸੀ। ਤੇ ਮੈਂ ਘਰੋਂ ਚਾਹ ਚੂਹ ਪੀ ਕੇ ਮੈਂ 1 ਵਜੇ ਉੱਧਰ ਨੂੰ ਗਿਆ, 12:45, ਤੇ ਉੱਥੇ ਮੈਂ ਵੀ ਜਾ ਕੇ ਖੜਾ ਹੋ ਗਿਆ ਤੇ ਦੇਖਣ ਗੱਲਾਂ ਬਾਤਾਂ ਕਰਨ ਡਏ ਆ। ਤੇ ਉੱਥੇ ਕਾਰਜ ਸਿੰਘ ਦਾ ਭਰਾ ਜਿਹੜਾ ਉਹ ਉੱਥੇ ਆਏ ਆ। ਉਹਨਾਂ ਨੇ ਸਾਡੇ ਜਿਹੜੇ ਡਲੀਰੀ ਦੇ, ਉਹ ਵੀ ਡਲੀਰੀ ਦੇ, ਉਹ ਵੀ ਡਲੀਰੀ ਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ ਵੀ ਠੀਕ ਆ, ਵੀ ਆਪਾਂ ਤੇ ਭਰਾ ਆ, ਆਪਾਂ ਲੜਨਾ ਥੋੜ੍ਹਾ ਆ, ਇਹ ਕੋਈ ਗੱਲ ਨਹੀਂ, ਇਹ ਆਪਾਂ ਕਈ ਇੱਦਾਂ ਕਰ ਲੈਂਦੇ, ਇੱਦਾਂ ਕਰ ਲੈਂਦੇ। ਇਹਨਾਂ ਦੀ ਗੱਲਾਂ ਚੱਲਦੀਆਂ ਰਹੀਆਂ, ਮੈਂ ਪਾਸੇ ਦੂਰ ਸੀ। ਤੇ ਉਹਨਾਂ ਨੇ ਇਹ ਵੇਖ ਲਿਆ, ਉਹਨਾਂ ਨੂੰ ਪੁੱਛਦੇ ਵੀ ਤੁਸੀਂ ਹਥਿਆਰ ਹਥਿਊਰ ਤੇ ਉਹਨੇ ਵੇਖਿਆ ਕੋਈ ਕਿਸੇ ਕੋਲ ਹੈ ਨਹੀਂ। ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ 15-20 ਮਿੰਟਾਂ ਦੇ ਵਿੱਚ ਤਿਆਰ ਕਰਕੇ 30, 25, 30 ਬੰਦੇ ਕਿਰਪਾਨਾਂ ਸਾਰਾ ਕੁਝ ਦਾਤ ਡਾਂਗਾਂ ਲੈ ਕੇ ਆ ਗਏ। ਉਹਨਾਂ ਸਾਹਮਣੇ ਆਉਂਦੇ ਹੀ ਜਦੋਂ ਗੇਟ ਚੋਂ ਨਿਕਲੇ ਆ ਨਾ ਜੀ, ਤੇ ਆਂਦੇ ਭਲਵਾਨਾ ਤੈਨੂੰ ਦੇਖ ਲੈਂਦੇ ਆ, ਕੀ ਗੱਲ ਆ, ਹੈ ਵੱਡੇ ਭਲਵਾਨ ਨੂੰ ਦੇਖ ਲੈਂਦੇ। ਸਾਡੇ ਗੱਲ ਮੇਰੇ ਗਲ ਹੀ ਪੈ ਗਏ ਸਾਰਿਆਂ ਨੂੰ। ਅਸੀਂ ਤਾਂ ਹੱਕੇ ਬੱਕੇ ਰਹਿ ਗਏ, ਸਾਡੇ ਕੋਲ ਤਾਂ ਕੁਝ ਵੀ ਨਹੀਂ। ਅਸੀਂ ਚਲੋ ਉਹਨਾਂ ਦੀਆਂ ਡਾਂਗਾਂ ਡੂੰਗਾਂ ਰੋਕੀਆਂ ਰਾਖੀਆਂ, ਕੀ ਕੀਤਾ, ਕਿੱਦਾਂ ਬਚਾਅ ਹੋਇਆ ਰੱਬ ਜਾਣਦਾ ਹੈ, ਕਿੱਦਾਂ ਇਹ ਭਾਣਾ ਟਲਿਆ।
ਤੇ ਕਿਉਂ ਕੁਝ ਵੀ ਹੋ ਸਕਦਾ ਹੀ, ਮੇਰੇ ਹੱਥ ਤੇ ਵੱਜੀਆਂ ਆ, ਦੂਜੇ ਚਾਰ ਬੰਦੇ ਫੱਟੜ ਹੋਏ ਆ, ਉਹਨਾਂ ਦੇ ਹੱਡੀਆਂ ਟੁੱਟੀਆਂ, ਵੱਢੀਆਂ ਗਈਆਂ ਤੇ ਉਹ ਤਰਨ ਤਾਰਨ ਦਾਖਲ ਏ। ਤੇ ਮੈਂ ਰਾਤੀ ਉਹਨਾਂ ਤੋਂ ਛੁੱਟੀ ਲੈ ਕੇ, ਮਤਲਬ ਮੈਂ ਉਹਨੂੰ ਕਹਿ ਕੇ ਆ ਗਿਆ ਸੀ ਵੀ ਮੈਂ ਜਾਣਾ। ਤੇ ਇਹ ਤੁਸੀਂ ਵੇਖ ਲਓ ਹੁਣ ਮੇਰੀ ਕੋਈ ਇਹ 'ਚ, ਮੈਂ ਤੇ ਇਹੋ ਜਿਹੇ ਸਿਸਟਮ 'ਚ ਕਦੀ ਆਇਆ ਹੀ ਨਹੀਂ ਕਿ ਮੇਰਾ ਨਾਂ ਇਸ ਤਰ੍ਹਾਂ ਦਾ ਹੋਵੇ। ਤੇ ਇਹ ਤੁਸੀਂ ਫੈਸਲਾ ਕਰਨਾ, ਆਪਣਾ ਪੁਲਿਸ ਨੇ ਫੈਸਲਾ ਕਰਨਾ ਆ ਜਾਂ ਹੋਰ ਇਹ ਜੇ ਲੀਡਰਾਂ ਨੇ ਕਰਨਾ ਤੇ ਉਹ ਵੇਖ ਲੈਣ। ਮੈਂ ਤੁਹਾਡੀ ਕਿਤਾਬ ਸਾਹਮਣੇ ਰੱਖਤੀ ਆ।
ਬਿਲਕੁਲ ਭਲਵਾਨ ਜੀ, ਜਿਵੇਂ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਾਫੀ ਮੱਲਾਂ ਮਾਰੀਆਂ ਨੇ, ਹੁਣ ਵੀ ਕੁਸ਼ਤੀਆਂ ਨਾਲ ਜੁੜੇ ਹੋਏ ਹੋ, ਬੀਤੇ ਕੱਲ ਜੋ ਹੋਇਆ ਉਸ ਤੋਂ ਪਹਿਲਾਂ ਵੀ ਕਿਸ ਤਰੀਕੇ ਦੇ ਨਾਲ ਕੋਈ ਥ੍ਰੈਟ ਕਾਲ ਆਉਂਦੀ ਰਹੀ ਹੈ ਜਾਂ ਕੋਈ ਗੱਲਬਾਤ ਹੁੰਦੀ ਰਹੀ ਹੈ ਕਿਸੇ ਵੱਲੋਂ, ਜਾਂ ਤੁਸੀਂ ਕਿਹਾ ਕਿ ਧੁੰਨ ਦੇ ਬੰਦੇ ਸੀ ਜਾਂ ਧੁੰਨ ਨਾਲ ਗੱਲਬਾਤ ਵੀ ਹੋਈ ਤੁਹਾਡੀ ਐਮਐਲਏ ਨਾਲ?
ਨਹੀਂ ਜੀ, ਮੇਰੀ ਤੁਹਾਨੂੰ ਸਾਹਿਬ ਨਾਲ ਗੱਲਬਾਤ ਬੜੀ ਇੱਜ਼ਤ ਮਾਣ ਨਾਲ ਹੁੰਦੀ ਰਹੀ ਆ। ਮੈਂ ਉਹਨਾਂ ਨੂੰ ਮੈਸੇਜ ਕੀਤਾ, ਮੈਂ ਕਿਹਾ ਨਾ ਸਰਦਾਰ ਐਮਐਲਏ ਸਾਹਿਬ, ਤੁਸੀਂ ਸਾਡੇ ਇਲਾਕੇ ਦੇ ਮੁਖੀ ਹੋ ਤੇ ਤੁਸੀਂ ਜੇ ਸਾਡੇ ਭੈਣ ਜੀ ਉਹ ਗਲਤ ਹੈ ਤਾਂ ਤੁਸੀਂ ਉਹਨਾਂ ਨੂੰ ਗਲਤ ਕਹਿ ਦੇਣਾ, ਤੁਸੀਂ ਜਾ ਕੇ ਫੈਸਲਾ ਕਰ ਦਿਓ, ਸਾਨੂੰ ਤੁਹਾਡਾ ਮਨਜ਼ੂਰ ਆ। ਤੇ ਮੈਂ ਮੈਸੇਜ ਵੀ ਇਹੋ ਮੈਂ ਕੀਤਾ, ਉਹਨਾਂ ਦਾ ਜਵਾਬ ਨਹੀਂ ਆਇਆ ਮੈਨੂੰ।
ਬਿਲਕੁਲ। ਸੋ ਕਿੱਥੇ ਸੱਟਾਂ ਲੱਗੀਆਂ ਨੇ? ਬਾਕੀ ਤੁਹਾਡੇ ਸਾਥੀ ਵੀ ਜਿਹੜੇ ਨੇ ਬਹੁਤ ਫੱਟੜ ਹੋਏ ਨੇ, ਹਸਪਤਾਲ ਵਿੱਚ ਦਾਖਲ ਨੇ, ਤੁਸੀਂ ਜਲੰਧਰ ਵਿੱਚ ਪਹੁੰਚੇ ਹੋ, ਪਰ ਜਿਹੜਾ ਮੁਸ਼ਕਲ ਸਾਰੀ ਬਣੀ ਹੋਈ, ਤੁਸੀਂ ਸੇਵਾਵਾਂ ਵੀ ਨਿਭਾਈਆਂ ਨੇ ਪੁਲਿਸ ਦੇ ਵਿੱਚ ਵੀ, ਕਾਫੀ ਜਿਹੜਾ ਕਿ ਸੇਵਾਵਾਂ ਦੇ ਵਿੱਚ ਵੀ ਰਹੇ ਹੋ, ਪਰ ਫਿਰ ਵੀ ਕਿਸੇ ਨੂੰ ਡਰ ਨਹੀਂ ਰਿਹਾ ਕਿਉਂਕਿ ਤੁਹਾਡੇ ਤੇ ਨਿਹੱਥਿਆਂ ਤੇ ਵਾਰ ਕਰਦੇ ਰਹੇ ਨੇ। ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਹੈ? ਕਿਉਂਕਿ ਅਸੀਂ ਆਮ ਲੋਕ ਦੇਖਦੇ ਹਾਂ ਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ, ਪਰ ਤੁਸੀਂ ਇੱਕ ਭਲਵਾਨ ਕੌਮਾਂਤਰੀ ਰਹੇ ਹੋ, ਇੰਨੇ ਵੱਡੀਆਂ ਮੱਲਾਂ ਮਾਰੀਆਂ ਨੇ, ਤੁਸੀਂ ਆਪਣੇ ਅਵਾਰਡ ਵਾਪਸ ਵੀ ਕਰਨ ਗਏ ਹੋ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਹਾ ਦਾ ਨਾਰਾ ਮਾਰਿਆ ਸੀਗਾ, ਪਰ ਅੱਜ ਇਸ ਵਕਤ ਇਸ ਤਰ੍ਹਾਂ ਬੈਠੇ ਹੋਏ ਹੋ ਫੱਟੜ ਹਾਲਤ ਦੇ ਵਿੱਚ, ਕੀ ਪੁਲਿਸ ਇਸ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ ਫਿਲਹਾਲ?
ਮੈਨੂੰ ਕੱਲ ਜਦੋਂ ਮੈਂ ਇਹ ਵਾਕਿਆ ਹੋਇਆ ਨਾ ਜੀ, ਮੈਂ ਡੀਐਸਪੀ ਸਾਹਿਬ ਨੂੰ, ਡੀਐਸਪੀ ਦੇ ਮੈਂ ਆਫਿਸ ਗਿਆ, ਉਹਨਾਂ ਨੂੰ ਮੈਂ ਟੈਲੀਫੋਨ ਕੀਤਾ, ਉਹ ਅੰਮ੍ਰਿਤਸਰ ਸੀ, ਉਹ ਕਹਿੰਦੇ ਮੈਂ ਅੰਮ੍ਰਿਤਸਰ ਆ ਤੇ ਮੈਂ ਐਸਐਚਓ ਨੂੰ ਭੇਜਦਾ। ਤੇ ਅਸੀਂ ਸਾਰੇ ਜ਼ਖਮੀ ਸੀ, ਅਸੀਂ ਸੁਰ ਸਿੰਘ ਆ ਗਏ, ਐਸਐਚਓ ਸੁਰ ਸਿੰਘ ਆਇਆ, ਉੱਥੇ ਉਹਨੇ ਸਾਰਾ ਥੋੜ੍ਹੀ ਜਿਹੀ ਕਰਨਾ ਸੀ ਆਪਣੇ ਡਾਕਟਰ ਨੇ ਕੀਤਾ, ਤੇ ਉਹ ਕਹਿੰਦੇ ਵੀ ਇੱਥੇ ਸਾਡਾ ਇੱਦਾਂ ਦਾ ਪ੍ਰਬੰਧ ਨਹੀਂ ਹੈਗਾ ਕਿ ਸੱਟਾਂ ਜ਼ਿਆਦੀਆਂ ਆ, ਸਾਨੂੰ ਉਹਨਾਂ ਨੇ ਤਰਨ ਤਾਰਨ ਰੈਫਰ ਕਰਤਾ। ਤੇ ਉੱਥੇ ਐਸਐਚਓ ਆ ਕੇ ਸਾਡੀ ਗੱਲਬਾਤ ਲਿਖ ਲਿਆ। ਤੇ ਬਾਅਦ ਚ ਮੈਨੂੰ ਪਤਾ ਲੱਗਾ ਜਦੋਂ ਤਰਨ ਤਾਰਨ ਮੈਂ ਆ ਗਿਆ ਉਦੋਂ ਬਾਅਦ ਸ਼ਾਮੀ ਕਿ ਉਹ ਇਹਨਾਂ ਨੇ ਕਾਰਜ ਸਿੰਘ ਦੇ ਬੇਟੇ ਨੂੰ ਫੜ ਕੇ ਲਿਆਂਦਾ ਸੀ ਤੇ ਫਿਰ ਇਹਨਾਂ ਨੇ ਛੱਡਤਾ। ਤੇ ਫਿਰ ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੋਹਿਤ ਉਹਦਾ ਨਾਂ ਆ, ਵੀ ਤੁਸੀਂ ਲਿਆਂਦੇ ਸੀ ਫੜ ਕੇ, ਛੱਡ ਕੇ ਦਿੱਤਾ। ਉਹ ਕਹਿੰਦਾ ਜੀ ਉਹਦੇ ਸੱਟਾਂ ਲੱਗੀਆਂ ਸੀ ਤੇ ਤਾਂ ਸਾਨੂੰ ਛੱਡਣਾ ਪਿਆ। ਮੈਂ ਵੀ ਸਾਡੇ ਕੋਲ ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ, ਕੋਈ ਕੁਛ ਵੀ ਨਹੀਂ, ਅਸੀਂ ਤੇ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਸਾਰੇ ਬੰਦੇ ਬਚ ਗਏ ਆ, ਜਾਨੋਂ ਬਚ ਗਏ ਆ।
ਸੱਟਾਂ ਕਿਵੇਂ ਲੱਗੀਆਂ? ਤੁਹਾਡੇ ਕੋਲ ਕੁਛ ਹੈ ਨਹੀਂ?
ਜ਼ਿਆਦਾ ਵੱਡੀ ਗੱਲ ਹੁੰਦੀ ਹੈ ਜਾਨ ਨਾ ਚੱਲ ਜੇ ਕਿਸੇ ਦੀ, ਤੇ ਸਾਡੇ ਸਾਰੇ ਸਾਥੀ ਬਚ ਗਏ ਆ। ਸੱਟਾਂ ਤੇ ਠੀਕ ਹੋ ਜਾਂਦੀਆਂ, ਤੇ ਇਹ ਤੇ ਕੋਈ ਗੱਲ ਨਹੀਂ ਕਿ ਵੀ ਤੂੰ ਕਹੋ ਵੀ ਉਹ ਸੱਟਾਂ ਲੱਗੀਆਂ ਸੀ। ਫਿਰ ਉਹਨਾਂ ਦਾ ਕੰਮ ਉਹ ਕਰੀ ਆਪਣਾ। ਉਹਨਾਂ ਨੇ ਮੈਨੂੰ ਬਾਅਦ ਚ ਪਤਾ ਲੱਗਾ ਕਿ ਤਿੰਨ ਬੰਦੇ ਹੋਰ ਉਹਨਾਂ ਨੇ ਸੁਰ ਸਿੰਘ ਇੰਜਰਡ ਕੀਤੇ ਆ, ਰੱਖੇ ਆ, ਤੇ ਉਹ ਰੱਬ ਜਾਣਦਾ ਜਾਂ ਪੁਲਿਸ ਜਾਣਦੀ ਆ ਜਾਂ ਜਿਹੜਾ ਵੀ ਜਾਣਦਾ ਹੋਊ ਉਹਨੂੰ ਪਤਾ ਹੋਊ। ਮੈਂ ਰਾਤੀ 9:30 ਵਜੇ ਸਾਰਾ ਉੱਥੇ ਮੈਡੀਕਲ ਕਰਾ ਕੇ ਬੱਚਿਆਂ ਦਾ ਸਾਰਾ ਕੁਝ ਜੋ ਵੀ ਇੰਜਰੀਆਂ ਇੰਜਰੀਆਂ ਸੀ ਸਾਰਾ ਕੁਝ ਕਰਵਾ ਕੇ ਤੇ ਮੈਂ ਰਾਤ ਆ ਗਿਆ ਸੀ। ਤੇ ਔਰ ਮੈਂ 9:30 9:45 ਚੱਲਿਆ ਸੀ ਸਾਰਿਆਂ ਨੂੰ ਮਿਲ ਕੇ। ਔਰ ਮੈਨੂੰ ਇੱਥੇ ਕੋਈ ਜ਼ਰੂਰੀ ਕੰਮ ਸੀ, ਮੈਂ ਰੈਫਰ ਬੱਤਰਾ ਹਸਪੀਟਲ ਕਰਾ ਲਿਆ ਸੀ ਕਿ ਮੈਂ ਉੱਥੇ ਪੱਟੀ ਪੁੱਟੀ ਕਰਾ ਲੂੰਗਾ। ਅੱਜ ਤੇ ਤੁਹਾਂ ਵੀ ਫੋਨ ਕੀਤਾ ਕਿ ਤੇ ਮੈਂ ਕਿਹਾ ਮੈਂ ਬੱਤਰਾ ਹਸਪੀਟਲ ਆ ਤੇ ਮੈਂ ਇੱਥੇ ਪੱਟੀ ਪੁੱਟੀ ਕਰਾ ਰਿਹਾ, ਉੱਥੋਂ ਕਰਾ ਕੇ ਮੈਂ ਇੱਥੇ ਆਇਆ।
ਬਿਲਕੁਲ ਭਲਵਾਨ ਜੀ, ਤੁਸੀਂ ਜਦੋਂ ਇਹ ਖਬਰ ਸੁਣੀ ਆਪਾਂ ਜਾਂ ਬਾਕੀਆਂ ਨੇ ਸੁਣੀ ਹੈ, ਸਭ ਦੇ ਮਨ 'ਚ ਇੱਕ ਠੇਸ ਪਹੁੰਚੀ ਹੋਊਗੀ ਕਿ ਇੱਕ ਕੌਮਾਂਤਰੀ ਪਹਿਲਵਾਨ ਰੁਸਤਮੇ ਹਿੰਦ ਪਦਮ ਸ਼੍ਰੀ ਅਰਜੁਨ ਅਵਾਰਡੀ ਅੱਜ ਇਸ ਹਾਲਤ ਵਿੱਚ ਬੈਠੇ ਹੋਏ ਨੇ। ਬਾਕੀਆਂ ਦੇ ਕਾਫੀ ਫੋਨ ਆਉਂਦੇ ਹੋਣਗੇ ਦੇਸਾਂ ਵਿਦੇਸ਼ਾਂ ਚੋਂ, ਜੋ ਸੱਜਣ ਮਿੱਤਰ ਨੇ, ਰਿਸ਼ਤੇਦਾਰ ਨੇ ਕਾਫੀ।
ਬਹੁਤ ਜੀ, ਪੁੱਛੋ ਕੁਛ ਨਾ, ਮੇਰੇ ਨਾਲ ਲੋਕ ਪਿਆਰ ਬਹੁਤ ਕਰਦੇ ਆ ਤੇ ਹਰ ਇੱਕ ਨੇ ਮੈਨੂੰ ਫੋਨ ਕੀਤਾ। ਮੈਂ ਤੇ ਬੰਦ ਕਰ ਛੱਡਦਾ ਫੋਨ, ਮੈਂ ਕਿੰਨੇ ਕੁ ਸੁਣਾ, ਮੇਰਾ ਉਹਦੀ ਬੈਟਰੀ ਖਤਮ ਹੋ ਜਾਂਦੀ ਆ ਤੇ ਫਿਰ ਮੈਨੂੰ ਲਾਉਣਾ ਪੈਂਦਾ। ਤੇ ਲੋਕ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਪਤਾ ਨਹੀਂ ਉਹ ਵਾਹਿਗੁਰੂ ਦੀ ਕਿਰਪਾ ਆ, ਬਾਬੇ ਬਿਧੀ ਚੰਦੀਆਂ ਦੀ ਕਿਰਪਾ ਆ ਤੇ ਇੰਨਾ ਲੋਕ ਪਿਆਰ ਕਰਦੇ ਆ। ਤੇ ਮੈਂ ਤੇ ਇਹੋ ਜਿਹੇ ਹਿਸਾਬ 'ਚ ਕਦੀ ਵਿਚਰਿਆ ਨੀਗਾ।
ਭਲਵਾਨ ਜੀ, ਹੁਣ ਕੀ ਮੰਗ ਕਰਦੇ ਹੋ, ਕਿਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਦੋਸ਼ੀ ਕਿਹਨਾਂ ਨੂੰ ਮੰਨਦੇ ਹੋ?
ਦੋਸ਼ੀ ਤੇ ਮੈਂ ਕੋਈ ਪੁਲਿਸ ਲੱਭੂਗੀ ਦੋਸ਼ ਕਿਹੜਾ, ਕਿਹਦਾ ਦੋਸ਼ ਆ, ਕੀ ਗੱਲ ਆ, ਕੀ ਨਹੀਂ। ਮੈਂ ਕਿੱਦਾਂ ਕਹਿ ਸਕਦਾ? ਮੇਰੇ ਤੇ ਬੰਦੇ ਚਾਰ ਹਸਪੀਟਲ ਪਏ ਆ ਤੇ ਉਹਨਾਂ ਨੂੰ ਜੇ ਕੋਈ ਕੁਝ ਹੋ ਗਿਆ ਤੇ ਮੈਂ ਕੀ ਜਵਾਬ ਦਊਂਗਾ? ਹੈਂ, ਉਹ ਸਾਡੇ ਭੈਣ ਜੀ ਆ, ਹੁਣ ਵਿਡੋ ਆ, ਅਸੀਂ ਨਹੀਂ ਉਹਨਾਂ ਦਾ ਸਾਥ ਦੇਵਾਂਗੇ ਤੇ ਕੌਣ ਦੇਊਗਾ? ਇਹ ਸਾਰਾ ਇਲਾਕਾ ਉਹਨਾਂ ਨੂੰ ਜਾਣਦਾ, ਸਾਰੇ ਉਹਨਾਂ ਦੇ ਪਿੰਡ ਵਾਲੇ ਜਾਣਦੇ ਆ, ਸਾਰੇ ਪਿੰਡ ਵਾਲੇ ਮੇਰੇ ਭਾਈਏ ਨੂੰ ਤੇ ਮੇਰੀ ਭੈਣ ਜੀ ਨੂੰ ਪਿਆਰ ਕਰਦੇ ਆ। ਉਹ ਇਦਾਂ ਦਾ ਭੈਣ ਜੀ ਦਾ ਸੁਭਾਅ ਇਦਾਂ ਦਾ ਨਾ, ਉਹਨਾਂ ਦੇ ਸਾਰੇ ਇੱਕ ਨੂੰ ਗਲ ਨੂੰ ਲਾਉਂਦੇ ਆ।
ਤੁਸੀਂ ਖੁਦ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਬਤੌਰ ਹਲਕਾ ਤਰਨਤਾਰਨ ਤੋਂ ਉਮੀਦਵਾਰ ਰਹੇ ਸੀ ਆਮ ਆਦਮੀ ਪਾਰਟੀ ਦੇ ਵਿੱਚ ਹੀ। ਅੱਜ ਕੀ ਲੱਗਦਾ ਹੈ ਕਿ ਖਦਸ਼ਾ ਕਿਹਨਾਂ ਤੇ ਲੱਗਦਾ ਹੈ? ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਣੇ ਜਿਹੜੇ ਨੇੜੇ ਦੇ ਹੁੰਦੇ ਨੇ, ਆਪਣੇ ਜਿਹੜੇ ਖਾਸ ਹੁੰਦੇ ਨੇ, ਉਹੀ ਕਈ ਵਾਰੀ ਵਿੱਚੋਂ ਦਗਾ ਕਰ ਜਾਂਦੇ ਆ। ਕੀ ਲੱਗਦਾ ਹੈ ਕਿ ਐਡਾ ਕਿਹੜਾ ਚੱਕਰ ਪੈ ਗਿਆ ਕਿ ਹਮਲਾ ਕਰਨ ਦੀ ਗੱਲ ਪੈ ਗਈ ਜਾਂ ਹਥਿਆਰਾਂ ਨਾਲ ਹਮਲਾ ਕੀਤਾ ਗਿਆ?
ਮੈਂ ਤੇ ਮੇਲਿਆਂ ਗੇਲਿਆਂ 'ਚ ਹਮੇਸ਼ਾ ਹੀ ਜਾਂਦਾ ਹਾਂ ਜੀ। ਮੈਨੂੰ ਪਾਰਟੀ ਦਾ ਕਰਕੇ ਨਹੀਂ, ਮੈਨੂੰ ਉੱਦਾਂ ਹੀ ਦੁਨੀਆ ਪਿਆਰ ਕਰਦੀ ਆ। 100 ਬੰਦਾ ਗੋਡਿਆਂ ਨੂੰ ਹੱਥ ਲਾਉਂਦਾ ਆ ਮੈਨੂੰ ਤੇ ਮੈਂ ਨਾ ਵੀ ਉੱਪਰ ਵਾਲੇ ਦੀ ਕਿਰਪਾ ਆ, ਨਹੀਂ ਤੇ ਮੈਂ ਕਿਸੇ ਨੂੰ ਕੀ ਦੇਣਾ ਆ। ਮੈਂ ਤੇ ਇੱਕ ਭਲਵਾਨੀ ਕੀਤੀ ਆ ਤੇ ਸਾਰੇ ਲੋਕ ਪਿਆਰ ਕਰਦੇ ਆ। ਤੇ ਮੈਂ ਇਹੋ ਹੀ ਗੱਲ ਤੁਹਾਨੂੰ ਪਹਿਲਾਂ ਵੀ ਇਹੋ ਹੀ ਕਹੀ ਆ ਕਿ ਮੈਨੂੰ ਧੁੰਨ ਸਾਹਿਬ ਸਾਡੇ ਲੀਡਰ ਆ, ਸਾਡੇ MLA ਆ, ਹਲਕੇ ਮੁਖੀ ਦਾ ਕੰਮ ਹੁੰਦਾ ਕਿ ਇਨਸਾਫ ਕਰਨਾ, ਤੇ ਉਹਨਾਂ ਨੇ ਦੇਰ ਕਰਤੀ ਤੇ ਆ ਕੁਝ ਹੋ ਗਿਆ। ਮੈਂ ਨਹੀਂ ਕੁਝ ਕਹਿ ਸਕਦਾ।
ਤੁਸੀਂ ਬਤੌਰ ਆਈਜੀ ਵੀ ਸੇਵਾਵਾਂ ਨਿਭਾਈਆਂ ਨੇ, ਤੁਸੀਂ ਆਪਣੇ ਵੱਲੋਂ ਕਿਸੇ ਪੁਲਿਸ ਅਧਿਕਾਰੀ ਨਾਲ ਜਾਂ ਚੰਡੀਗੜ੍ਹ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ? ਤੁਹਾਨੂੰ ਸੀਐਮ ਮਾਨ ਜਾਂ ਕਿਸੇ ਆਫਿਸ ਤੋਂ ਫੋਨ ਆਇਆ ਹੋਵੇ ਇਸ ਘਟਨਾ ਬਾਰੇ?
ਨਹੀਂ, ਮੈਂ ਨਾ ਕਿਸੇ ਨਾਲ ਗੱਲ ਕੀਤੀ। ਮੈਂ SHO ਨਾਲ ਗੱਲ ਕੀਤੀ ਤੇ ਮੈਂ ਉਦੋਂ ਉੱਥੇ ਹਸਪੀਟਲ ਦਾਖਲ ਸੀ। ਮੈਂ SSP ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਮੈਂ ਇੱਥੇ ਦਾਖਲ ਆ, ਰੈਫਰ ਆ ਤੇ ਇੱਥੇ ਅਸੀਂ ਬੈਠੇ ਆ ਤੇ ਤੁਸੀਂ ਦੇਖ ਲਓ। ਉਹਨਾਂ ਨੇ ਕਿਹਾ ਕਿ ਮੈਨੂੰ SHO ਨੇ ਬਰੀਫ ਕਰਤਾ ਆ, ਕੋਈ ਨਹੀਂ ਮੈਂ ਕਰਦਾ।
ਬਾਕੀ ਜਿਹੜੇ ਸਾਥੀ ਸੀਗੇ ਸਭ ਦੀ ਹਾਲਤ ਠੀਕ ਹੈ ਹੁਣ?
ਹਾਂ, ਮੈਂ ਰਾਤ ਮਿਲ ਕੇ ਆਇਆ ਉਹਨਾਂ ਨੂੰ। ਮੈਂ ਉੱਥੋਂ 9:30 9:45 ਚੱਲਿਆ, ਸਾਰਾ ਮਿਲ ਕੇ ਆਇਆ ਆ। ਉਹ ਠੀਕ ਸੀ, ਉਹ ਜਿੱਦਾਂ ਦੇ ਠੀਕ ਉੱਦਾਂ ਦੇ ਹੋਣੇ ਸੀ। ਉਹ ਕੱਟੇ ਵੱਢੇ ਆ ਤੇ ਉਹਨਾਂ ਦੀ ਅੱਜ MLR ਮਿਲਣੀ ਆ ਤੇ ਉਹ ਪਹਿਲਾਂ ਤੇ ਡਾਕਟਰ ਸਾਹਿਬ ਕਿਤੇ ਬਿਜੀ ਸੀ, ਹੁਣ ਦੇਖੋ ਅੱਜ ਮਿਲ ਜੂਗੀ।
ਤੁਹਾਡੀ ਸੱਟ ਸਿਰਫ ਹੱਥ ਤੇ ਲੱਗੀ ਹੈ, ਬਾਂਹ ਤੇ ਲੱਗੀ, ਹੋਰ ਕਿੱਥੇ ਕਿੱਥੇ?
ਹੋਰ ਮੈਂ ਕੀ ਤੁਹਾਨੂੰ ਦੱਸਾਂ ਕਿੱਥੇ ਲੱਗੀ ਆ ਮੇਰੇ। ਮੈਂ ਠੀਕ ਆ ਬਿਲਕੁਲ। ਵਾਹਿਗੁਰੂ ਉਹਨਾਂ ਨੂੰ ਠੀਕ ਰੱਖੇ ਜਿਹੜੇ ਸਾਡੇ ਮੇਰੇ ਸਾਥੀ ਆ, ਮੇਰੇ ਬੱਚੇ ਆ, ਮੇਰਾ ਪਿਆਰ ਆ, ਉਹ ਬਸ ਠੀਕ ਹੈ ਜੀ, ਮੈਂ ਠੀਕ ਹਾਂ ਬਿਲਕੁਲ।
ਸੋ ਬਲਦੀਪ, ਜਿਸ ਤਰ੍ਹਾਂ ਕੌਮਾਂਤਰੀ ਪਹਿਲਵਾਨ, ਜਦੋਂ ਅਸੀਂ ਕੁਝ ਐਸੇ ਚਿਹਰੇ ਵੇਖਦੇ ਹਾਂ, ਕੋਈ ਐਸੇ ਨਾਮ ਲੈਂਦੇ ਹਾਂ, ਤਾਂ ਸਾਨੂੰ ਉਹ ਸਮੇਂ ਯਾਦ ਆਉਂਦੇ ਨੇ ਕਿ ਜਦੋਂ ਕੋਈ ਨਹੀਂ ਸੀ ਜਾਣਦਾ ਹੁੰਦਾ, ਕਿਉਂਕਿ ਪੰਜਾਬ ਦਾ ਇੱਕ ਨੌਜਵਾਨ ਸੁਰ ਸਿੰਘ ਦਾ, ਮਾਝੇ ਦਾ ਇੱਕ ਪਹਿਲਵਾਨ ਜਿਹਦਾ ਕਰਤਾਰ ਸਿੰਘ ਨਾਮ ਸਾਰੇ ਪਾਸੇ ਗੂੰਜਦਾ ਹੈ। ਉਹ ਸਮਾਂ ਜਦੋਂ ਤੁਸੀਂ ਏਸ਼ੀਆ ਗੇਮਾਂ ਦੇ ਵਿੱਚ 3 ਮੈਡਲ ਲਏ, 2 ਗੋਲਡ 1 ਸਿਲਵਰ, ਤੇ ਉਸ ਸਮੇਂ ਤੁਸੀਂ PM ਹੋਣਾਂ ਨਾਲ ਮੀਟਿੰਗ ਵੀ ਕੀਤੀ ਹੈ, ਲੰਚ ਵੀ ਕੀਤਾ, ਉਹ ਸਾਰਾ ਸਮਾਂ ਕਿਵੇਂ ਸੀਗਾ?
ਬਿਲਕੁਲ ਜੀ, ਬੜਾ ਪਿਆਰ ਮਿਲਿਆ। ਉਹ ਮੈਂ 1978 'ਚ ਵੀ ਮੇਰਾ ਗੋਲਡ ਸੀ, 1982 'ਚ ਮੇਰਾ ਸਿਲਵਰ ਸੀ ਏਸ਼ੀਅਨ ਗੇਮ 'ਚ ਦਿੱਲੀ, ਔਰ 86 ਸਿਓਲ ਏਸ਼ੀਅਨ ਗੇਮਾਂ ਦੇ ਵਿੱਚ PT Usha ਦੇ 3 ਗੋਲਡ ਸੀ। ਉਹ ਸੋਨਪਰੀ ਆਪਣੀ ਲੜਕੀ, ਇੱਕ ਰਿਲੇ ਦਾ ਗੋਲਡ ਸੀ, 4 ਗੋਲਡ ਸੀ। ਤੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਮਿਸਟਰ ਰਾਜੀਵ ਗਾਂਧੀ ਕਹਿਣ ਲੱਗੇ ਕਿ ਮਰਦ ਲੋਕ ਬੈਠੇ ਦੇਖ ਰਹੇ ਹੈ, ਲੜਕੀਆਂ ਮੈਡਲ ਜੀਤ ਰਹੀ ਹੈ। ਤੇ ਲਾਸਟ ਵਿੱਚ ਆਪਣਾ ਹੀ ਤੇ ਉਹ ਬਾਬੇ ਦੀ ਕਿਰਪਾ ਹੋ ਗਈ, ਗੋਲਡ ਆ ਗਿਆ ਆਪਣਾ। ਜਦੋਂ ਅਸੀਂ ਵਾਪਸ ਆਏ PM house, ਉਹਨਾਂ ਨੇ ਸਾਡਾ ਲੰਚ ਕੀਤਾ ਤੇ 5 ਲੜਕੀਆਂ ਮੇਰੇ ਅੱਗੇ ਖੜੀਆਂ ਸੀ। ਉਹਨਾਂ ਦਾ ਸੈਕਿੰਡ ਕਰਕੇ ਜਦੋਂ ਮੇਰੇ ਨਾਲ ਸੈਕਿੰਡ ਕਰਨ ਲੱਗੇ ਤੇ ਸੋਨੀਆ ਥੋੜੇ ਦੂਰ ਸੀ, ਉਹਨੂੰ ਕਹਿ ਕੇ ਸੰਬੋਧਨ ਕਰਕੇ, "ਸੋਨੀਆ ਜੀ, आओ आपको पहलवान से मिलाऊं जिन्होंने मर्दों की लाज रखी।" ਉਹ ਉੱਦਾਂ ਦੇ ਕਮੈਂਟਸ ਆਉਂਦੇ ਆ ਤੇ ਮਜ਼ਾ ਆਉਂਦਾ ਆ। ਫਿਰ ਉਸ ਤੋਂ ਬਾਅਦ ਅਸੀਂ ਉਸ ਟਾਈਮ ਬਰਨਾਲਾ ਗੌਰਮੈਂਟ ਸੀ, ਸਰਦਾਰ ਮੇਜਰ ਸਿੰਘ ਉਗੋਕੇ ਸਾਡੇ ਇਲਾਕੇ ਦੇ ਮੰਤਰੀ ਸੀ, ਕੈਬਨਿਟ ਮੰਤਰੀ ਸੀ। ਉਹ ਕੈਬਨਿਟ ਦੀ ਮੀਟਿੰਗ ਚੱਲ ਰਹੀ ਸੀ ਤੇ ਅਸੀਂ ਰੁਕਾ ਭੇਜਿਆ ਲਿਖ ਕੇ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਤੇ ਉਹਨਾਂ ਸਾਨੂੰ ਕੈਬਨਿਟ 'ਚ ਬੁਲਾ ਲਿਆ ਤੇ ਉਹਨਾਂ ਨੇ ਸਾਰਿਆਂ ਨੇ ਖੜ੍ਹੇ ਹੋ ਕੇ ਤਾੜੀਆਂ ਮਾਰੀਆਂ ਔਰ ਮੈਨੂੰ ਸਰਦਾਰ ਮੇਜਰ ਸਿੰਘ ਉਬੋਕੇ ਹੁਣਾਂ ਨੇ ਹੁਕਮ ਕੀਤਾ ਕਿ ਤੁਸੀਂ ਐਮਬੈਸਡਰ ਗੱਡੀ ਲਓ, ਬੈਠੋ ਤੇ ਆਪਣੇ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਓ। ਤੇ ਉਹੋ ਜਿਹੀਆਂ ਗੱਲਾਂ ਸਾਡੇ ਲੀਡਰਾਂ ਦੀਆਂ ਯਾਦ ਰਹਿ ਜਾਂਦੀਆਂ। ਵੇਖੋ, ਮੈਨੂੰ ਤੇ ਸਾਰੀ ਦੁਨੀਆ ਨੇ ਪਿਆਰ ਕੀਤਾ ਜੀ।
ਬਿਲਕੁਲ। ਸੋ ਅੱਜ ਦੀ ਗੱਲ ਕਰੀਏ ਤਾਂ ਜਦੋਂ ਹਮਲਾ ਹੋਇਆ ਬੀਤੇ ਕੱਲ੍ਹ, ਤਾਂ ਦੁੱਖ ਸਭ ਨੂੰ ਹੋਇਆ, ਪਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਸਭ ਨੂੰ ਜਾਣਕਾਰੀ ਦਿੱਤੀ ਹੈ ਔਰ ਆਪਣੇ ਵੱਲੋਂ ਪੋਸਟਾਂ ਸਾਂਝੇ ਕੀਤੀਆਂ, ਫੋਟੋਆਂ ਸਾਂਝੇ ਕੀਤੀਆਂ ਔਰ ਪੋਸਟ ਪਾਈ ਹੈ। ਪਰ ਇਹ ਅਸੀਂ ਇਹ ਨਹੀਂ ਦੇਖਿਆ ਕਿ ਤੁਹਾਡੇ ਹਮਾਇਤ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਕਿਸੇ ਨੇ ਵੀ ਖਦਸ਼ਾ ਜਤਾਇਆ ਹੋਵੇ, ਕਿਉਂਕਿ ਚਾਹੀਦਾ ਸੀਗਾ ਕਿ ਇਸ ਤੇ ਬਰੀਕੀ ਨਾਲ ਜਾਂਚ ਹੋਵੇ, ਪਰ ਹੁਣ ਤੱਕ ਲੱਗਦਾ ਨਹੀਂ ਕਿ ਤੁਸੀਂ ਕਿਹਾ ਕਿ ਗ੍ਰਿਫਤਾਰੀ ਕੀਤੀ ਹੈ, ਉਸ ਤੋਂ ਬਾਅਦ ਫਿਰ ਛੱਡਤਾ ਕਿ ਸੱਟਾਂ ਲੱਗੀਆਂ ਨੇ, ਜਦਕਿ ਤੁਹਾਡੇ ਕੋਲ ਹੈ ਵੀ ਕੁਝ ਨਹੀਂ ਸੀਗਾ।
ਨਹੀਂ, ਸ਼ਾਇਦ ਉਹਨਾਂ ਨੂੰ ਨਾ ਜੇ ਪਤਾ ਲੱਗਾ ਹੋਵੇ, ਉਹਨੂੰ ਲੱਗ ਜੂਗਾ, ਉਹ ਕਰਨਗੇ ਜੀ। ਜੋ ਮੈਂ ਤੇ ਜੈਨੂਅਨ ਗੱਲ ਚਾਹੁੰਦਾ ਤੇ ਉਹ ਹੋਣੀ ਚਾਹੀਦੀ ਆ। ਮੈਂ ਪਾਰਟੀ ਦਾ ਕਰਕੇ ਨਹੀਂ ਮੈਨੂੰ ਇਹ, ਮੈਂ ਤੇ ਜੋ ਜੈਨੂਅਨ ਗੱਲ ਉਹ ਚਾਹੁੰਦਾ ਆ, ਇਹ ਇਨਸਾਫ ਆ, ਇਹ ਮਿਲਣਾ ਚਾਹੀਦਾ ਆ। ਸਾਡੀ ਭੈਣ ਜੀ ਨੂੰ ਇੱਦਾਂ ਕਿਉਂ ਹੋਵੇ? ਹੈਂ, ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਦੇ ਬਰਖਲਾਫ ਕੋਈ ਲਫ਼ਜ਼ ਬੋਲਾਂ ਕਿ ਮੈਨੂੰ ਤੇ ਸਾਰੀ ਦੁਨੀਆ ਪਿਆਰ ਕਰਦੀ ਆ ਤੇ ਮੈਂ ਇੱਕ ਹਿੰਦੁਸਤਾਨ ਦਾ ਪਹਿਲਵਾਨ ਆ ਤੇ ਪਹਿਲਵਾਨ ਕਰਕੇ ਮੈਨੂੰ ਦੁਨੀਆ ਜਾਣਦੀ ਆ ਤੇ ਮੈਂ ਸਾਰਿਆਂ ਤੇ ਆਸ ਰੱਖਦਾ ਕਿ ਮੇਰੇ ਸਿਸਟਮ 'ਚ ਜੋ ਮੈਂ ਗੱਲ ਦੱਸੀ ਆ, ਉਹ 'ਤੇ ਆਪੇ ਕਰਨਗੇ ਜੋ ਕਰਨਗੇ।
ਸੋ ਬਲਦੀਪ, ਇਹ ਜਲੰਧਰ ਤੋਂ ਅਸੀਂ ਪਹਿਲਵਾਨ ਕਰਤਾਰ ਸਿੰਘ ਹੋਰਾਂ ਦੇ ਘਰੋਂ ਇਹ ਤਸਵੀਰਾਂ ਸਾਂਝੇ ਕੀਤੇ ਨੇ, ਗੱਲਬਾਤ ਸਾਂਝੀ ਕੀਤੀ ਹੈ, ਜਿੱਥੇ ਉਹਨਾਂ ਨੇ ਸਾਰੀ ਗੱਲ ਦੱਸੀ ਬਰੀਕੀ ਦੇ ਨਾਲ ਕਿ ਕਿਵੇਂ ਬੀਤੇ ਕੱਲ੍ਹ 1:30 ਵਜੇ ਦੇ ਕਰੀਬ ਹਮਲਾ ਹੋਇਆ ਔਰ ਨਿਹੱਥੇ ਸੀਗੇ ਸਾਰੇ ਜੋ ਆਪਣੇ ਖੇਤਾਂ ਵਿੱਚ ਕੰਮ ਕਰਦੇ ਪਏ ਸੀ ਜਾਂ ਜ਼ਮੀਨ ਜਿਹੜੀ ਮਿੱਟੀ ਉਹਨੂੰ ਪੱਧਰੀ ਕਰਦੇ ਪਏ ਸੀ। ਤਾਂ ਫਿਲਹਾਲ ਉਹਨਾਂ ਨੇ ਇੱਕ ਸਾਫ਼ ਤੌਰ ਤੇ ਕਿਹਾ ਕਿ ਮੈਨੂੰ ਸਿਰਫ ਜਾਂਚ ਤੋਂ ਮਤਲਬ ਹੈ ਕਿ ਜਾਂਚ ਸਹੀ ਤਰੀਕੇ ਨਾਲ ਹੋਵੇ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਵੀ ਮਾੜਾ ਕਵਾਂ। ਐਮਐਲਏ ਜਿਹੜੇ ਧੁੰਨ ਨੇ, ਉਹਨਾਂ ਨਾਲ ਵੀ ਲਗਾਤਾਰ ਸੰਪਰਕ ਵਿੱਚ ਰਹੇ ਨੇ, ਬੀਤੇ ਕੁਝ ਸਮੇਂ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ। ਪਰ ਫਿਲਹਾਲ ਜਿਹੜਾ ਹਮਲਾ ਹੋਇਆ ਉਹ ਬੇਹੱਦ ਜਿਹੜਾ ਸ਼ਰਮਨਾਕ ਹੈ, ਕਿਉਂਕਿ ਇਸ ਤਰ੍ਹਾਂ ਜੋ ਕੌਮਾਂਤਰੀ ਪੱਧਰ ਤੇ ਇੱਕ ਨਾਮ ਰੋਸ਼ਨ ਕਰਕੇ ਗਏ ਹੋਣ, ਐਡੇ ਵੱਡੇ ਅਵਾਰਡਸ ਲਏ ਹੋਣ ਔਰ ਜਿਨ੍ਹਾਂ ਨੇ ਆਪਣੇ ਅਵਾਰਡਸ ਕਿਸਾਨੀ ਅੰਦੋਲਨ ਦੇ ਵਿੱਚ ਵਾਪਸ ਵੀ ਕੀਤੇ ਹੋਣ, ਪੰਜਾਬ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਹੋਵੇ ਔਰ ਉਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਹੋਵੇ। ਸੋ ਜਿਸ ਕਰਕੇ ਡੇਲੀ ਪੋਸਟ ਦੀ ਟੀਮ ਖਾਸ ਤੌਰ ਤੇ ਅੱਜ ਘਰੇ ਪਹੁੰਚੀ ਉਹਨਾਂ ਦੀ ਗੱਲਬਾਤ ਸੁਣਨ ਵਾਸਤੇ ਤੇ ਤਾਂ ਜੋ ਬਾਕੀਆਂ ਨੂੰ ਪਤਾ ਲੱਗ ਸਕੇ ਕਿ ਅੱਜ ਕੀ ਸਥਿਤੀ ਬਣੀ ਹੋਈ ਹੈ। ਜੀ।